ਕਿਸੇ ਹੋਰ ਨਾਲ ਹੋਟਲ ਦੇ ਕਮਰੇ 'ਚ ਫੜ੍ਹੀ ਪਤਨੀ, ਪਤੀ ਨੇ ਸਹੁਰਿਆਂ ਨੂੰ ਲਾਇਆ ਫੋਨ, ਦੇਖੋ ਹੋਟਲ ਬਾਹਰ ਕਿਵੇਂ ਹੋਏ ਆਪਸ 'ਚ ਮਹਿਣੋ ਮਹਿਣੀ। ਲੁਧਿਆਣਾ ਦੇ ਕੋਟ ਮੰਗਲ ਸਿੰਘ ਦੇ ਰਹਿਣ ਵਾਲੇ ਗੁਰਪ੍ਰੀਤ ਸਿੰਘ ਨੇ ਕਮਿਸ਼ਨਰ ਦਫ਼ਤਰ 'ਚ ਦਿੱਤੀ ਸ਼ਿਕਾਇਤ 'ਚ ਦੱਸਿਆ ਕਿ ਉਸ ਦਾ 1 ਸਾਲ ਪਹਿਲਾਂ ਪ੍ਰੇਮ ਵਿਆਹ ਹੋਇਆ ਸੀ, ਯਾਨੀ ਕਿ ਲਵ ਮੈਰਿਜ ਹੋਈ ਸੀ, ਪਰ ਕੁਝ ਦਿਨਾਂ ਬਾਅਦ ਉਸ ਦਾ ਆਪਣੀ ਪਤਨੀ ਨਾਲ ਝਗੜਾ ਹੋ ਗਿਆ, ਜਿਸ ਕਾਰਨ ਉਸ ਦੀ ਪਤਨੀ ਆਪਣੇ ਪੇਕੇ ਘਰ ਰਹਿਣ ਲੱਗ ਪਈ। ਉਸਨੇ ਆਪਣੀ ਪਤਨੀ ਨੂੰ ਇੱਕ ਹੋਟਲ ਵਿੱਚ ਕਿਸੇ ਅਜਨਬੀ ਨਾਲ ਫੜਿਆ ਹੈ, ਜਿਸ ਤੋਂ ਬਾਅਦ ਮਾਮਲਾ ਭਖ ਗਿਆ ਹੈ। ਤੁਸੀਂ ਵੀ ਦੇਖੋ ਸਾਰੀ ਵੀਡੀਓ।
ਹਾਂਜੀ।
ਕੀ ਨਾਮ ਹੈ? ਸਾਹਮਣੇ ਦੇਖੋ।
ਨਾਮ ਮੇਰਾ ਜੀ ਗੁਰਪ੍ਰੀਤ ਸਿੰਘ ਹੈ ਨਾਮ।
ਅੱਜ ਆਪਾਂ ਕਿਉਂ ਇਕੱਠੇ ਹੋਏ ਆ ਇੱਥੇ?
ਅੱਜ ਇਕੱਠੇ ਇਸ ਕਰਕੇ ਹੋਏ ਆ, ਮੈਂ ਅੱਜ ਤੋਂ ਸਾਲ ਪਹਿਲਾਂ ਮੇਰੀ ਮੈਰਿਜ ਹੋਈ ਸੀਗੀ, 22 ਤਰੀਕ ਨੂੰ 1 ਸਾਲ ਹੋਇਆ, ਠੀਕ ਹੈ ਜੀ। ਤਾਂ 23 ਤਰੀਕ ਨੂੰ ਮੈਂ ਆਪਣੀ ਵਾਈਫ ਨੂੰ ਕਿਸੇ ਨਾਲ ਰੰਗੇ ਹੱਥੀਂ ਫੜਿਆ, ਠੀਕ ਹੈ ਜੀ। ਤਾਂ ਮੈਂ ਚਾਹੁੰਦਾ ਮੈਨੂੰ ਇਨਸਾਫ ਮਿਲੇ। ਉੱਪਰੋਂ ਉਹਦੇ ਫਾਦਰ 8 ਵਜੇ ਰਾਤ ਨੂੰ ਆਏ ਆ, ਕੁੜੀ ਨੂੰ ਲੈ ਗਏ ਆ। ਮੇਰੇ ਕੋਲ ਸਾਰੇ ਪ੍ਰੂਫ ਨੇ, ਮੀਡੀਆ ਵਾਲੇ ਆਏ ਸੀਗੇ, ਦੋ ਤਿੰਨ ਪੱਤਰਕਾਰ। ਉਸ ਤੋਂ ਬਾਅਦ ਪੁਲਿਸ ਬੁਲਾਈ ਹੈ, ਮੁਲਾਜ਼ਮ ਬੁਲਾਏ ਨੇ। ਮੁਲਾਜ਼ਮ ਬੁਲਾਉਣ ਤੋਂ ਬਾਅਦ ਮੌਕੇ 'ਤੇ ਉਹਨਾਂ ਨਾਲ ਗੱਲਬਾਤ ਹੋਈ ਹੈ। ਇਹਨਾਂ ਦੇ ਫਾਦਰ ਨੇ ਮੈਨੂੰ ਕਿਹਾ ਕਿ ਕੋਈ ਗੱਲ ਨਹੀਂ, ਆਪਾਂ ਬਹਿ ਕੇ ਗੱਲ ਕਰ ਲਾਂਗੇ। ਬਹਿ ਕੇ ਗੱਲ ਕਰਨ ਤੋਂ ਬਾਅਦ ਇਹਨਾਂ ਨੇ ਰੱਖ ਲਿਆ ਸੋਮਵਾਰ ਦਾ ਟਾਈਮ। ਸੋਮਵਾਰ ਨੂੰ ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਪੈਸਿਆਂ ਦੀ ਡਿਮਾਂਡ ਕਰਤੀ, ਜੇ ਅਸੀਂ ਤੁਹਾਨੂੰ ਡਿਵੋਰਸ ਤਾਂ ਦੇਣਾ, ਤੁਸੀਂ 10 ਲੱਖ ਰੁਪਈਆ ਸਾਨੂੰ ਦਿਓ, ਅਸੀਂ ਤਾਂ ਤੁਹਾਨੂੰ ਡਿਵੋਰਸ ਦੇਣਾ। ਦੇਖੋ ਜੀ, 10 ਲੱਖ ਦਾ ਨਾ ਇਹਨਾਂ ਕੋਲ ਕੋਈ ਪ੍ਰੂਫ ਆ, ਨਾ ਕੋਈ ਕੁਛ ਹੈ, ਠੀਕ ਹੈ। ਜਿਹੜੇ ਮੈਂ ਕੁੜੀ ਤੋਂ ਪੈਸੇ ਲੈਣੇ ਆ, ਉਹ ਕੋਈ ਗਿਣਤੀ ਦੇ ਵਿੱਚ ਨਹੀਂ, ਮੇਰੇ ਕੋਲ ਪੱਕਿਆਂ ਦੇ ਵਿੱਚ ਪ੍ਰੂਫ ਹੈ ਕੁੜੀ ਤੋਂ।
ਕਿਹੜੇ ਥਾਣੇ ਦਾ ਮਸਲਾ?
ਠੀਕ ਹੈ, ਥਾਣਾ ਜੀ ਜੋਧੇਵਾਲ ਬਸਤੀ ਦਾ ਮਸਲਾ ਜੀ।
ਸਾਲ ਹੋ ਗਿਆ ਤੁਹਾਡੇ ਮੈਰਿਜ ਹੋਏ ਨੂੰ, ਕੋਈ ਪਹਿਲਾਂ ਵੀ ਇਦਾਂ ਦਾ ਕੋਈ ਰਗੜ?
ਪਹਿਲਾਂ ਜੀ ਦੋ ਵਾਰੀ ਇਹ ਮਤਲਬ ਘਰੇ ਇਹਨੇ ਕਲੇਸ਼ ਕੀਤਾ, 15 ਦਿਨ ਬਾਅਦ ਹੀ ਰੰਗ ਦਿਖਾਉਣ ਲੱਗ ਗਈ ਸੀਗੀ ਜੀ। ਇਹਨੇ ਪੁਲਿਸ ਵਾਲੇ ਬੁਲਾਏ ਆ, ਪੁਲਿਸ ਵਾਲਿਆਂ ਨੂੰ ਕਹਿੰਦੀ, ਪੁਲਿਸ ਵਾਲਿਓ ਤੁਸੀਂ ਵੀ ਸਰਦਾਰ ਆ, ਇਹ ਵੀ ਸਰਦਾਰ ਆ, ਤੁਸੀਂ ਇਹਨਾਂ ਦੀ ਗੱਲ ਤਾਂ ਸੁਣਦੇ ਹੋ। ਸਾਡੀ ਗਲੀ ਇਕੱਠੀ ਹੋਈ, ਗਲੀ ਸਾਰੀ ਕਸੂਰਮੰਦ ਕੁੜੀ ਦਾ ਕੱਢਦੀ ਪਈ ਹੈ। ਚਲੋ ਇੱਕ ਬੰਦਾ ਗਲਤ ਹੋ ਸਕਦਾ, ਸਾਰੇ ਥੋੜੀ ਗਲਤ ਹੋ ਸਕਦੇ।
ਅਰੇਂਜ ਮੈਰਿਜ ਸੀ, ਲਵ ਮੈਰਿਜ?
ਭਾਜੀ, ਲਵ ਮੈਰਿਜ ਸੀਗੀ। 2018 ਦੇ ਵਿੱਚ 22 ਜਨਵਰੀ ਨੂੰ ਸਾਡੀ ਪਹਿਲੀ ਮੁਲਾਕਾਤ ਹੋਈ ਸੀਗੀ, ਠੀਕ ਹੈ। ਉਸ ਤੋਂ ਬਾਅਦ ਕਰਦੇ ਕਰਾਉਂਦਿਆਂ ਇਹਨੇ ਮੈਨੂੰ ਫੋਰਸ ਕੀਤਾ ਮੈਰਿਜ ਲਈ। 2023 ਦੇ ਵਿੱਚ 22 ਫਰਵਰੀ ਨੂੰ ਸਾਡੀ ਮੈਰਿਜ ਹੋਈ ਹੈ ਜੀ।
ਹੁਣ ਕੀ ਮੰਗ ਕੀ ਕਰਦੇ ਹੋ ਪੁਲਿਸ?
ਮੰਗ ਇਹੀ ਕਰਦੇ ਆ ਜੀ, ਦੇਖੋ ਮੈਨੂੰ ਇਨਸਾਫ ਮਿਲਿਆ ਜਾਵੇ। ਮੈਂ ਪ੍ਰਸ਼ਾਸਨ ਅੱਗੇ ਇਹ ਬੇਨਤੀ ਕਰਦਾ ਕਿ ਬਣਦੀ ਕਾਰਵਾਈ ਮੁੰਡੇ ਤੇ ਹੋਈ ਜਾਵੇ, ਜਿਹੜਾ ਉਹ ਵੀ ਮੁੰਡਾ ਵੀ ਪਤਾ ਲੱਗਿਆ ਕਿ ਵਿਆਹਿਆ ਹੋਇਆ ਮੁੰਡਾ ਉਹ, ਠੀਕ ਹੈ। ਉਹਦੀ ਫੋਟੋਜ਼ ਹੈਗੀ ਨੇ, ਵੀਡੀਓਜ਼ ਹੈਗੀਆਂ ਨੇ, ਉਹ 'ਤੇ ਬਣਦੀ ਕਾਰਵਾਈ ਕੀਤੀ ਜਾਵੇ, ਠੀਕ ਹੈ। ਤਾਂ ਜੋ ਕੁੜੀ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ, ਮੈਨੂੰ ਇਨਸਾਫ ਮਿਲੇ ਬਸ। ਮੈਂ ਪ੍ਰਸ਼ਾਸਨ ਅੱਗੇ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਜੀ।
ਮੈਂ ਕਾਕੇ ਦਾ ਫਾਦਰ ਹਾਂ ਜੀ। ਇਹ ਕਾਕੇ ਦੇ ਨਾਲ ਚਲੋ ਹੋਇਆ ਤਾਂ ਜ਼ੁਲਮ ਹੀ ਆ, ਆਪਾਂ ਇਹਨਾਂ ਨੂੰ ਪਹਿਲਾਂ ਵੀ ਰੋਕਦੇ ਸੀਗੇ, ਇਹ ਰੁਕੇ ਨਹੀਂਗੇ। ਬਾਕੀ ਦੂਜੀ ਗੱਲ ਇਹ ਹੈਗੀ ਆ, ਉਹ ਦੋ ਵਾਰੀ ਪਹਿਲਾਂ ਹੀ ਮੈਂ ਸੀਗਾ ਬਾਹਰ, ਤਾਂ ਮੈਨੂੰ ਘਰਦਿਆਂ ਨੇ ਫੋਨ ਕੀਤਾ ਵੀ ਤੁਸੀਂ ਆ ਜਾਓ, ਨਹੀਂ ਤਾਂ ਇੱਥੇ ਕੋਈ ਮੌਤ ਹੋਊਗੀ ਤਾਂ ਫੇਰ ਤੁਸੀਂ ਆਉਂਗੇ। ਤਾਂ ਮੇਰੇ ਘਰਦਿਆਂ ਨੂੰ ਕਹਿੰਦੀ ਵੀ ਮੈਂ ਤੇਰਾ ਗਲ ਘੁੱਟ ਕੇ ਤੈਨੂੰ ਮਾਰ ਦਊਂਗੀ।
ਤੇ ਬਾਕੀ ਮੈਨੂੰ ਵੀ ਜਦੋਂ ਉਹਨੇ ਪਹਿਲਾਂ ਪੁਲਿਸ ਬੁਲਾਈ, ਦੁਬਾਰਾ ਮੇਰੇ ਆਏ ਤੇ ਵੀ ਬੁਲਾਈ, ਤੇ ਉਹਨੇ ਪੁਲਿਸ ਨੇ ਮੈਨੂੰ ਕਹਿੰਦੀ ਮੈਂ ਤੇਰੇ ਮੂੰਹ ਤੇ ਥੱਪੜ ਮਾਰੂੰ। ਇਹਦੇ ਮੁੰਡੇ ਕੋਲੋਂ ਮੋਬਾਈਲ ਖੋਹੰਦੀ ਸੀਗੀ, ਇਹਦੇ ਕੋਲੋਂ ਮੈਂ ਮੋਬਾਈਲ ਲੈ ਲਿਆ। ਆਹ ਗੱਲ ਤੋਂ ਮੈਨੂੰ ਕਹਿੰਦੀ ਮੈਂ ਤੇਰੇ ਥੱਪੜ ਮਾਰੂੰ। ਫਿਰ ਉਹਦਾ ਨਾ ਮੰਮੀ ਨਾ ਡੈਡੀ ਕੋਈ ਨਹੀਂ ਆਇਆ। ਸਾਡੇ ਗੁਆਂਢੀਆਂ ਨੂੰ ਕਹਿੰਦੀ ਵੀ ਤੁਸੀਂ ਇਹਨਾਂ ਦੇ ਗੁਆਂਢੀਆਂ ਤਾਂ ਇਹਦੀ ਹੈਲਪ ਕਰਦੇ ਆ। ਪੁਲਿਸ ਵਾਲਿਆਂ ਨੂੰ ਕਹਿੰਦੀ ਤੁਸੀਂ ਸਰਦਾਰ ਆ ਤਾਂ ਤੁਸੀਂ ਇਹਨਾਂ ਦੀ ਹੈਲਪ ਕਰਦੇ ਆ।
ਹੁਣ ਨਵੀਂ ਘਟਨਾ ਕੀ ਹੋਈ ਕੱਲ?
ਹਾਂ, ਨਵੀਂ ਘਟਨਾ ਇਹ ਹੋਈ ਆ, ਉਹ ਜਿਹੜਾ ਦੂਜਾ ਆ ਹੋਟਲ, ਉਹਦੇ ਵਿੱਚ ਕਿਸੇ ਮੁੰਡੇ ਦੇ ਨਾਲ ਰੰਗੀ ਹੱਥੀਂ ਫੜੀ ਗਏ, ਮੁੰਡੇ ਨੇ ਫੜ ਲਈ। ਤਾਂ ਮੈਨੂੰ ਫਿਰ ਇਹਨੇ ਬੁਲਾਇਆ, ਕਹਿੰਦਾ ਡੈਡੀ ਇੱਥੇ ਆ ਜਾਓ। ਜਿਹੜੇ ਅਸੀਂ ਉੱਥੇ ਗਏ ਤਾਂ ਇਹਦੇ ਡੈਡੀ ਨੂੰ ਮੈਂ ਫੋਨ ਕੀਤਾ, ਮੈਂ ਕਿਹਾ ਭਾਜੀ ਆਓ ਇੱਥੇ ਆ ਕੇ, ਮੈਂ ਕਿਹਾ ਕੁੜੀ ਤੁਹਾਡੀ ਇੱਦਾਂ ਇੱਦਾਂ ਕਰਕੇ ਫੜੀ ਹੋ ਆ। ਕਹਿੰਦਾ ਮੈਂ ਆਉਣਾ। ਜਦ ਨੂੰ ਉਹ ਆਇਆ ਨਹੀਂ, ਆ ਕੇ ਮੈਨੂੰ ਕਹਿੰਦਾ ਮੈਂ ਆਉਣਾ। ਮੈਂ 10 ਵਾਰੀ ਫੋਨ ਕੀਤੇ ਹੋਣੇ ਆ। ਰਾਤ ਨੂੰ ਜਾ ਕੇ ਉਹ 8 ਵਜੇ ਉੱਥੇ ਆਇਆ। ਮੈਨੂੰ ਕਹਿੰਦਾ ਕੋਈ ਨਹੀਂ ਭਾਜੀ, ਜੇ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਵੀ ਆਪਾਂ ਇੱਦਾਂ ਕਰਦੇ ਹਾਂ ਵੀ ਆਪਾਂ ਬਹਿ ਕੇ ਗੱਲ ਨਿਬੇੜ ਲਵਾਂਗੇ, ਫੈਸਲਾ ਕਰ ਲਵਾਂਗੇ। ਇਹਨਾਂ ਨੇ 2 ਦਿਨ ਸਾਡੇ ਕੋਲ ਲੈ ਲਏ। ਦੋ ਦਿਨ ਲੈਣ ਦੇ ਨਾਲ ਇਹਨਾਂ ਨੇ ਵਿੱਚ ਇਹ ਪਾਤਾ, ਵਿੱਚ ਆਪਣੀ ਡਿਮਾਂਡ ਰੱਖ ਦਿੱਤੀ ਵੀ ਉਹਦਾ ਤਾਂ ਛੁਟਕਾਰਾ ਹੋਣਾ ਨਹੀਂ, ਇਹਨਾਂ ਨੂੰ ਆਪਾਂ ਪੈਸੇ ਪਾਉਂਦੇ ਹਾਂ। ਇਹ ਅੱਛਾ, ਆਪਾਂ ਤਾਂ ਇਹ ਸਾਡੀ ਬੇਨਤੀ ਆ ਕਿਸੇ ਤਰ੍ਹਾਂ ਵੀ ਮੁੰਡੇ ਦਾ ਛੁਟਕਾਰਾ ਕਰਾਇਆ ਜਾਵੇ, ਬਸ ਇਹੀ ਆ ਸਾਰਿਆਂ ਦੇ ਅੱਗੇ ਸਾਡੀ ਬੇਨਤੀ ਆ।
ਕੀ ਮੰਗ ਕੀ ਕਰਦੇ ਹੋ ਪੁਲਿਸ ਤੋਂ?
ਪਰਮਾਤਮਾ ਮਿਹਰ ਕਰੇ, ਬਸ ਵਾਹਿਗੁਰੂ ਇਹਦੇ ਕੋਲੋਂ ਨਿਬੇੜਾ ਕਰਾ ਦੇਵੇ, ਬਸ ਸਾਡੀ ਇਹੀ ਮੰਗ ਆ ਜੀ।
Subscribe to One India channel and never miss an update.